ਹਾਂਜੀ ਮਿੱਤਰੋ, ਆਪਾਂ ਆਏ ਖੇਤ ਤੇ ਆਪਾਂ ਦੇਖੋ ਆ ਖੱਬਲ ਪੱਟਿਆ ਸੀਗਾ ਇੱਥੋਂ ਫਸਲਬਾੜੀ ਲਾਉਣ ਲਈ ਤੇ ਮਚਾ ਰਹੇ ਸੀ, ਤੇ ਦੇਖੋ ਆਪਾਂ ਨੂੰ ਕੀ ਮਿਲਿਆ। ਇੱਥੇ ਆ ਖੱਬਲ ਥੱਲੇ ਸੱਪ ਹੈ। ਉਹ ਹੈਗੀ ਆ ਦਮੂਹੀ ਜੀ, ਉਹ ਦੂਜੀ ਆ ਦੇਖੋ ਛੋਟੀ, ਦੇਖੋ ਕਿਸ ਤਰ੍ਹਾਂ ਜਾ ਰਹੀ ਹੈ। ਦੇਖੋ ਦੇਖੋ ਦੇਖੋ, ਇਹ ਹੈ ਅਜਗਰ ਦਾ ਛੋਟਾ ਰੂਪ, ਦੇਖੋ ਕਿਸ ਤਰ੍ਹਾਂ ਜਾ ਰਿਹਾ। ਉਹ ਵੜ ਗਈ ਨਾ ਰੇਤੇ 'ਚ, ਦੇਖੋ ਦੇਖੋ ਦੇਖੋ, ਇੱਥੇ ਇਕੱਠੀ ਹੋ ਗਈ। ਐਨ ਹੈ ਤਾਂ ਛੋਟਾ ਜਿਹਾ। ਦੇਖੋ ਜੀ, ਸਾਰਾ ਛੁਪ ਚੁੱਕਿਆ। ਫੇਰ ਕਹਿੰਦੇ ਆ ਵੀ ਸੱਪ ਕਿਸ ਤਰ੍ਹਾਂ ਲੁਕ ਜਾਂਦੇ ਆ, ਅਲੋਪ ਹੋ ਜਾਂਦੇ ਆ। ਦੇਖੋ ਰੇਤੇ ਨੇ ਇਹਨੂੰ ਥਾਂ ਦੇਤੀ। ਤੁਹਾਨੂੰ ਪਤਾ ਲੱਗਦਾ ਹੁਣ ਕਿੱਥੇ ਆ ਇਹ? ਆਹ ਸੀ। ਐਂ ਧਰਤੀ ਥਾਂ ਦੇ ਦਿੰਦੀ ਆ, ਪਤਾ ਹੀ ਨਹੀਂ ਹੁਣ ਜਾਈ ਕਿੱਧਰ ਜਾਂਦਾ। ਐਂ ਧਰਤੀ ਸੱਪਾਂ ਨੂੰ ਥਾਂ ਦੇ ਦਿੰਦੀ ਆ ਮਿੱਤਰੋ। ਤੇ ਇੱਧਰ ਆਪਾਂ ਆਹ ਖੱਬਲ ਚੋਂ ਨਿਕਲਿਆ ਗਾ ਇਹ ਖੱਬਲ ਮਚਾ ਰਹੇ ਸੀ ਆਪਾਂ। ਇਹਦੇ ਵੀ ਕਰਮ ਚੰਗੇ ਸੀ, ਇਹ ਥੱਲੇ ਵੜਿਆ ਹੋਇਆ ਸੀਗਾ, ਮੈਂ ਕੁਦਰਤੀ ਦੇਖ ਲਿਆ, ਆਹ ਢੇਰੀ ਥੱਲੇ ਲੁੱਕ ਗਿਆ ਸੀਗਾ। ਆਹ ਵੀ ਮਚਾਉਣੇ ਆਪਾਂ। ਚਲੋ ਦੇਖ ਲਿਆ ਤੁਸੀਂ ਸੱਪ, ਐਂ ਆਪਾਂ ਤੁਹਾਨੂੰ ਹੋਰ ਵੀ ਜਾਨਵਰ ਜੀਵ ਜੰਤੂ ਦਿਖਾਉਂਦੇ ਰਵਾਂਗੇ।